ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੀ ਓਮਾਨੀ ਰਸੋਈ 'ਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਠੀਕ ਆ ਜੀ, ਅੱਜ ਆਪਾਂ ਬਣਾ ਰਹੇ ਹਾਂ ਚਿਕਨ ਮਕਬੂਸ। ਠੀਕ ਹੈ ਜੀ, ਤੁਹਾਨੂੰ ਦੱਸਦੇ ਹਾਂ ਕਿਵੇਂ ਬਣਾਉਣੇ ਆ। ਇਹ ਰੱਖਤਾ ਮੈਂ ਪਾਣੀ, ਠੀਕ ਹੈ, ਇਹਦੇ ਵਿੱਚ ਮੈਂ ਨਮਕ ਪਾ ਦਿੱਤਾ ਹੈ। ਠੀਕ ਹੈ ਜੀ, ਇੱਧਰ ਇੱਕ ਵੱਡੀ ਕੌਲੀ ਲਈ ਹੈ ਚੌਲਾਂ ਦੀ, ਇਹਨੂੰ ਭਿਉਂ ਕੇ ਰੱਖ ਦਿੱਤੀ ਹੈ। ਠੀਕ ਹੈ ਜੀ, ਆਹ ਸਾਡਾ ਚਿਕਨ ਆ, ਇਹਨੂੰ ਸਾਫ਼ ਕਰਕੇ ਰੱਖ ਦਿੱਤਾ ਆ। ਠੀਕ ਹੈ ਜੀ, ਹੁਣ ਜਦੋਂ ਇਹ ਪਾਣੀ ਉਬਲ ਗਿਆ, ਉਸ ਦੇ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਚਿਕਨ। ਠੀਕ ਆ ਜੀ, ਹੁਣ ਆਪਾਂ ਕੱਟ ਲੈਂਦੇ ਹਾਂ ਤੜਕੇ ਵਾਸਤੇ ਪਿਆਜ਼, ਇੱਕ ਇੱਕ ਸ਼ਿਮਲਾ ਮਿਰਚ, ਟਮਾਟਰ, ਇੱਕ ਪਿਆਜ਼, ਅੱਧੀ ਗਾਜਰ, ਦੋ ਮਿਰਚਾਂ ਅਤੇ ਇੱਕ ਲਸਣ ਦੀ ਗੱਠੀ। ਠੀਕ ਆ ਜੀ, ਇੰਨੀਆਂ ਚੀਜ਼ਾਂ ਪਾਉਣੀਆਂ, ਤੁਸੀਂ ਆਪਦੇ ਹਿਸਾਬ ਨਾਲ ਕੁਛ ਵੀ ਪਾ ਸਕਦੇ ਹੋ ਇਹਦੇ ਵਿੱਚ। ਕੁਛ ਬੈਂਗਣ ਪਾਉਣਾ ਹੋਵੇ, ਠੀਕ ਆ ਜੀ, ਤੁਸੀਂ ਕੁਛ ਵੀ ਮਤਲਬ ਕੋਈ ਵੀ ਸਬਜ਼ੀ ਪਾ ਸਕਦੇ, ਗੋਭੀ, ਬੈਂਗਣ ਅਤੇ ਹੋਰ ਮਤਲਬ ਕਿ ਜਿਹੜੀ ਤੁਹਾਨੂੰ ਪਸੰਦ ਹੈ ਉਹ ਸਬਜ਼ੀ ਤੁਸੀਂ ਪਾ ਸਕਦੇ ਇਹਦੇ ਵਿੱਚ, ਇੱਦਾਂ ਦੀ ਕੋਈ ਦਿੱਕਤ ਨਹੀਂ। ਚਿਕਨ ਅਤੇ ਵਧੀਆ ਮਤਲਬ ਕਿ ਵਧੀਆ ਸਵਾਦ ਵੀ ਵਧੀਆ ਬਣ ਜਾਂਦੀ ਹੈ, ਬਹੁਤ ਵਧੀਆ ਬਣਦੀ ਆ। ਆਜੋ ਫਿਰ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਉਣਾ ਅਸੀਂ ਚਿਕਨ ਮਕਬੂਸ। ਆਹ ਦੇਖੋ ਜੀ, ਆਪਾਂ ਇੱਧਰ ਰੱਖਤੇ ਆ ਪਿਆਜ਼ ਤੜਕੇ ਵਾਸਤੇ, ਇੱਧਰ ਆਪਣਾ ਚਿ ਚਿਕਨ ਵੀ ਉਬਲ ਗਿਆ ਆ। ਠੀਕ ਹੈ ਜੀ, ਜਦੋਂ ਚਿਕਨ ਉਬਲੂਗਾ, ਦੇਖੋ ਇੱਦਾਂ ਝੱਗ ਜਿਹੀ ਉੱਪਰ ਆਏਗੀ ਨਾ ਸਾਰੀ, ਤੁਸੀਂ ਬਾਹਰ ਕੱਢ ਦੇਣੀ ਆ, ਚੱਕ ਦੇਣੀ ਆ। ਦੇਖੋ, ਦੇਖੋ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਰੱਖ ਦਾਂਗੇ। ਆਹ ਦੇਖੋ, ਫਿਰ ਦੁਬਾਰਾ ਇਹਦੇ ਉੱਪਰ ਆ ਗਈ ਨਾ ਝੱਗ ਜੀ, ਫਿਰ ਦੁਬਾਰਾ ਚੱਕ ਦੇਣੀ ਆ। ਠੀਕ ਆ ਜੀ, ਜਦੋਂ ਚਿਕਨ ਚੰਗੀ ਤਰ੍ਹਾਂ ਉਬਲ ਗਿਆ ਨਾ, ਇਹ ਝੱਗ ਜਿਹੀ ਚੰਗੀ ਤਰ੍ਹਾਂ ਆ ਜਾਂਦੀ, ਉਹਨੂੰ ਚੱਕ ਕੇ ਸਾਰੇ ਦੇਖੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਇਹ ਹੈਗਾ ਧਨੀਆ ਪਾਊਡਰ। ਧਨੀਆ ਪਾਊਡਰ ਦੇ ਤੁਸੀਂ ਦੋ ਤੋਂ ਢਾਈ ਚਮਚੇ ਇਹਦੇ ਵਿੱਚ ਪਾ ਸਕਦੇ ਆ। ਠੀਕ ਹੈ ਜੀ, ਇਸ ਦੇ ਵਿੱਚ ਪਾਉਣਾ ਆਪਾਂ ਮਖਬੂਸ ਮਸਾਲਾ। ਠੀਕ ਹੈ ਜੀ, ਇਹ ਮਸਾਲਾ ਹੈਗਾ, ਇਹ ਮਸਾਲਾ ਪੀਸਿਆ ਘਰੇ, ਇਹਦੇ ਵਿੱਚ ਹੈਗੇ ਜੀਰਾ ਪਾਊਡਰ, ਠੀਕ ਹੈ ਜੀ, ਅਤੇ ਇਸ ਦੇ ਵਿੱਚ ਕੜ੍ਹੀ ਪੱਤੇ, ਜੀਰਾ ਅਤੇ ਕੜ੍ਹੀ ਪੱਤੇ ਦੋਨੇ ਰਲਾ ਕੇ ਇਹਨਾਂ ਨੂੰ ਮਿਕਸ ਕਰਕੇ, ਠੀਕ ਹੈ ਜੀ, ਮਸਾਲਾ ਬਣਦਾ ਸਪੈਸ਼ਲ ਮਖਬੂਸ ਮਸਾਲਾ। ਜਿਵੇਂ ਕਿ ਤੁਹਾਨੂੰ ਜਿੱਦਾਂ ਤੁਹਾਨੂੰ ਦੱਸਿਆ ਕਿ ਆਪਾਂ ਧਨੀਆ ਪਾਊਡਰ ਦੇ ਦੋ ਤੋਂ ਢਾਈ ਚਮਚੇ ਪਾ ਸਕਦੇ ਹਾਂ, ਉੱਦਾਂ ਮਖਬੂਸ ਮਸਾਲੇ ਦੇ ਵੀ ਦੋ ਤੋਂ ਢਾਈ ਚਮਚੇ ਪਾ ਸਕਦੇ। ਹੁਣ ਆਪਾਂ ਪਾਵਾਂਗੇ, ਇਹ ਹੈਗਾ ਮਿਕਸ ਮਸਾਲਾ, ਸਾਰਾ ਕੁਛ ਹੀ ਮਿਕਸ ਇਹਦੇ ਵਿੱਚ। ਇਹਦੇ ਵਿੱਚ ਕਾਲੀਆਂ ਮਿਰਚਾਂ, ਜੀਰਾ, ਲੌਂਗ, ਇਲਾਇਚੀ ਸਭ ਕੁਛ ਮਿਕਸ ਆ, ਇਹਨੂੰ ਮਿਕਸ ਮਸਾਲਾ। ਹੁਣ ਆਪਾਂ ਇਸ ਦੇ ਵਿੱਚ ਪਾਉਣੀ ਆ ਜੀ ਆਹ ਕਾਲੀ ਮਿਰਚ, ਥੋੜ੍ਹੀ ਜਿਹੀ ਪਾਉਣੀ ਆ, ਬਾਹਲੀ ਨਹੀਂ ਪਾਉਣੀ। ਠੀਕ ਆ ਜੀ, ਕਿਉਂਕਿ ਇਸ ਦੇ ਵਿੱਚ ਆਪਾਂ ਤੜਕਾ ਪਾਵਾਂਗੇ, ਤੜਕੇ ਦੇ ਵਿੱਚ ਆਪਾਂ ਹਰੀਆਂ ਮਿਰਚਾਂ ਦੋ ਪਾਉਣੀਆਂ। ਠੀਕ ਆ ਜੀ, ਦੇਖੋ ਜੀ, ਇਹਦੇ ਵਿੱਚ ਟਮਾਟਰ ਆਪਣੇ ਭੁੱਜ ਗਏ ਆ। ਹੁਣ ਇਹਦੇ ਵਿੱਚ ਪਾਵਾਂਗੇ, ਇਹ ਹੈਗੀਆਂ ਗਾਜਰਾਂ, ਲਸਣ ਅਤੇ ਹਰੀਆਂ ਮਿਰਚਾਂ।
ਇਹਨੂੰ ਵੀ ਹੁਣ ਦਸ ਮਿੰਟ ਤੱਕ ਰੱਖਾਂਗੇ। ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਇਹਨੂੰ ਵੀ ਪੰਜ ਮਿੰਟ ਤੱਕ ਇਹਨੂੰ ਰੱਖਾਂਗੇ। ਇਹਨੂੰ ਜ਼ਿਆਦਾ ਭੁੰਨਣ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਨੂੰ ਬਾਅਦ 'ਚ ਆਪਾਂ ਉਹਦੇ ਵਿੱਚ ਪਾਉਣਾ ਆ ਜਿਹਦੇ ਵਿੱਚ ਆਪਾਂ ਚਿਕਨ ਉਬਲਣਾ ਰੱਖਿਆ ਹੋਇਆ, ਠੀਕ ਹੈ ਜੀ। ਦੇਖੋ ਜੀ, ਸ਼ਿਮਲਾ ਮਿਰਚ ਵੀ ਠੀਕ ਹੋ ਗਈ ਹੈ ਇਹਦੀ ਵਧੀਆ ਆਪਣੀ, ਠੀਕ ਹੈ ਜੀ। ਇਹਨੂੰ ਤੁਸੀਂ ਜ਼ਿਆਦਾ ਨਹੀਂ ਭੁੰਨਣਾ ਹੈਗਾ, ਠੀਕ ਹੈ ਜੀ। ਇੱਦਾਂ ਦਾ ਰੱਖਣਾ, ਦੇਖ ਲਓ, ਜ਼ਿਆਦਾ ਨਹੀਂ ਭੁੰਨਣਾ, ਠੀਕ ਠੀਕ ਜਿਹਾ ਰੱਖਣਾ। ਹੁਣ ਆਪਾਂ ਇਹਨੂੰ ਪਾਵਾਂਗੇ ਚਿਕਨ ਦੇ ਵਿੱਚ। ਦੇਖੋ, ਵਿੱਚੇ ਚਿਕਨ ਦੇ ਪਾ ਦੇਣਾ ਸਾਰਾ ਤੁਸੀਂ ਜੋ ਵੀ ਭੁੰਨਿਆ, ਠੀਕ ਆ ਜੀ। ਹਲਦੀ ਨਹੀਂ ਤੁਸੀਂ ਇਹਦੇ ਵਿੱਚ ਪਾਉਣੀ, ਠੀਕ ਹੈ ਜੀ। ਬਸ ਹਲਦੀ ਨਹੀਂ ਪਾਉਣੀ, ਬਾਕੀ ਸਾਰਾ ਮਸਾਲਾ ਵਗੈਰਾ ਤੁਸੀਂ ਜੋ ਵੀ ਪਾਉਣਾ ਪਾ ਸਕਦੇ, ਬਸ ਹਲਦੀ ਨਹੀਂ ਇਕੱਲੀ ਪਾਉਣੀ, ਠੀਕ ਹੈ ਜੀ। ਹੁਣ ਇਹਨੂੰ ਵੀ ਦਸ ਪੰਦਰਾਂ ਮਿੰਟਾਂ ਤੱਕ ਉਬਲ ਲੈਣ ਦਿਓ। ਆਹ ਦੇਖੋ ਜੀ, ਆਪਣਾ ਚਿਕਨ ਉਬਲ ਗਿਆ, ਬਹੁਤ ਵਧੀਆ ਤਰੀਕੇ ਨਾਲ ਉਬਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚਿਕਨ ਨੂੰ ਕੱਢਣਾ ਬਾਹਰ। ਚਿਕਨ ਨੂੰ ਬਾਹਰ ਕੱਢ ਲੈਣਾ, ਕੱਲਾ ਕੱਲਾ ਪੀਸ ਬਾਹਰ ਕੱਢਣਾ, ਠੀਕ ਹੈ ਜੀ। ਨਾਲੇ ਇੱਕ ਗੱਲ ਤੁਹਾਨੂੰ ਹੋਰ ਦੱਸਦੀ, ਆਪਾਂ ਓਮਾਨ ਦੇ ਵਿੱਚ ਕਰਦੇ ਹਾਂ ਕੁਕਿੰਗ ਦਾ ਕੰਮ, ਠੀਕ ਹੈ ਜੀ। ਓਮਾਨ 'ਚ ਐਵੇਂ ਹੀ ਖਾਂਦੇ ਆ ਇਹ। ਵੈਸੇ ਇੰਡੀਆ ਵੀ ਤੁਸੀਂ ਬਣਾ ਸਕਦੇ ਆ, ਕੋਈ ਇੱਦਾਂ ਦੀ ਉਹ ਨਹੀਂ, ਵਧੀਆ ਬਣਦੇ ਆ। ਟਰਾਈ ਕਰਕੇ ਜ਼ਰੂਰ ਦੇਖਿਓ। ਇਹ 'ਚ ਹੁਣ ਆਪਾਂ ਚ ਚਿਕਨ ਸਾਰਾ ਬਾਹਰ ਕੱਢ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚੌਲ। ਚਿਕਨ ਬਾਹਰ ਕੱਢ ਲਿਆ, ਚੌਲ ਪਾਤੇ। ਹੁਣ ਇਹਨੂੰ ਉਬਲਣ ਲਈ ਰੱਖ ਦਿੱਤੇ ਚੌਲ ਜੀ ਆਪਾਂ। ਦਸ ਪੰਦਰਾਂ ਮਿੰਟ ਤੱਕ ਇਹ ਵੀ ਉਬਲਣਗੇ। ਆ ਦੇਖੋ ਜੀ, ਜਿਹੜਾ ਆਪਾਂ ਚਿਕਨ ਪਾਣੀ ਚੋਂ ਬਾਹਰ ਕੱਢਿਆ ਸੀ, ਉਹਨੂੰ ਆਪਾਂ ਲਾ ਲਿਆ ਮਸਾਲੇ। ਇਹ ਮੈਂ ਲਾਇਆ ਧਨੀਆ ਪਾਊਡਰ, ਮਿਕਸ ਮਸਾਲਾ, ਚੰਗੀ ਤਰ੍ਹਾਂ ਮਸਾਲੇ ਉੱਤੇ ਲਾ ਲਿਆ, ਠੀਕ ਹੈ ਜੀ। ਇੱਧਰ ਆਪਣਾ ਤੇਲ ਗਰਮ ਹੋ ਰਿਹਾ, ਠੀਕ ਹੈ ਜੀ। ਇਹਨੂੰ ਹੁਣ ਆਪਾਂ ਤਲਣਾ, ਸਾਰੇ ਚਿਕਨ ਨੂੰ ਤੇਲ 'ਚ ਤਲਣਾ, ਠੀਕ ਹੈ ਜੀ। ਇੱਕ ਇੱਕ ਪੀਸ ਕਰਕੇ ਤਲਣਾ। ਇੱਕ ਪਾਸਾ ਤਲ ਲਿਆ, ਦੂਜੇ ਪਾਸੇ ਨੂੰ ਇੱਦਾਂ ਪਲਟ ਦੇਣਾ।
ਇੱਧਰ ਚੌਲ ਵੀ ਆਪਣੇ ਵਧੀਆ ਹੋ ਗਏ ਆ ਚੰਗੀ ਤਰ੍ਹਾਂ। ਦੇਖੋ ਜੀ, ਚਿਕਨ ਆਪਣਾ ਕਿੰਨਾ ਵਧੀਆ ਹੋ ਗਿਆ, ਠੀਕ ਆ ਜੀ। ਇੱਧਰ ਆਪਣੇ ਚੌਲ ਵੀ ਬਣ ਗਏ ਆ, ਠੀਕ ਆ ਜੀ। ਹੁਣ ਆਪਾਂ ਚਿਕਨ ਇਹਦੇ ਉੱਪਰ ਰੱਖਣਾ, ਚੌਲਾਂ ਦੇ ਉੱਪਰ। ਦੇਖੋ, ਕੱਲਾ ਕੱਲਾ ਪੀਸ ਉੱਪਰ ਰੱਖ ਦੇਣਾ। ਹੁਣ ਆਪਾਂ ਇਹਨੂੰ ਕਰਾਂਗੇ ਬੰਦ। ਇਹਨੂੰ ਤੁਸੀਂ ਵੀਹ ਪੱਚੀ ਮਿੰਟ ਲਈ ਰੱਖਣਾ, ਬਿਲਕੁਲ ਸਲੋ ਗੈਸ ਕਰਕੇ, ਠੀਕ ਹੈ ਜੀ। ਤੇ ਜ਼ਰੂਰ ਤੁਸੀਂ ਕਮੈਂਟ ਕਰਕੇ ਮਤਲਬ ਕਿ ਦੱਸਿਓ ਜੀ। ਚਿਕਨ ਮਕਬੂਸ ਆਪਾਂ ਚੈੱਕ ਕਰਦੇ ਹਾਂ, ਜਿਹੜਾ ਵੀਹ ਪੱਚੀ ਮਿੰਟ ਵਾਸਤੇ ਆਪਾਂ ਲੋ ਗੈਸ ਤੇ ਰੱਖਿਆ ਸੀਗਾ। ਦੇਖੋ, ਚੈੱਕ ਕਰੋ ਕਿੰਨਾ ਵਧੀਆ ਬਣ ਗਿਆ ਚਿਕਨ ਮਕਬੂਸ, ਠੀਕ ਹੈ। ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਤੁਸੀਂ ਟਰਾਈ ਕਰਕੇ ਵੀ ਤੁਹਾਨੂੰ ਕਿੱਦਾਂ ਦਾ ਲੱਗਿਆ, ਠੀਕ ਹੈ ਜੀ। ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। Okay, thank you, bye bye so much.